ਇਹ ਸਾਡੀ ਦੀਪ ਦੀ ਟੀਮ ਹੈ ਜੀ। ਸਤਿ ਸ਼੍ਰੀ ਅਕਾਲ ਸਾਰੇ ਯੂਥ ਵਾਲੇ ਅੰਕਲ ਤੁਰੇ ਜਨ। ਹੋਰ ਜੀ ਕੀ ਹਾਲ ਨੇ ਬਾਈ?
ਕੀ ਹਾਲ ਹੈ?
ਠੀਕ ਹੋ? ਸਿਹਤਾਂ ਠੀਕ ਠਾਕ?
ਉਹ ਠੀਕ ਹੋ?
ਆ ਜਾਓ। ਇਹ ਤਾਂ ਸੰਗਰੂਰ ਤੋਂ ਤੁਸੀਂ ਦੇਖਿਓ।
ਕੀ ਹਾਲ ਹੈ ਸੋਨੂ ਜਾਫਰ? ਚੱਲ ਚੱਲ ਚੱਲ।
ਹਾਂਜੀ, ਕੀ ਹਾਲ ਨੇ? ਇਹ ਵੀ ਬਹੁਤ ਮਿਹਨਤੀ ਨੇ ਜੀ ਆਪਣੇ ਪੁਰਾਣੇ ਮੈਂਬਰ ਸਾਹਿਬ।
ਸਤਿ ਸ਼੍ਰੀ ਅਕਾਲ। ਇਹ ਚੌਂਡਕ ਉਹ ਜਿਹੜਾ
ਇਹ ਵੀ ਜੀ ਚਾਂਦੂ ਹੈਡ ਹੈ ਇਹ।
ਨਾ ਇੱਥੇ ਇਹ ਜ਼ਰੂਰੀ ਹੈ, ਇੱਥੇ ਨਾ ਬਿਜਲੀ ਦਾ ਕਨੈਕਸ਼ਨ ਨਹੀਂ ਹੈਗਾ। ਇਹ ਅੱਸੀ ਨੱਬੇ ਨੱਬੇ ਲੱਖ ਰੁਪਏ ਇਹਨਾਂ ਦਾ ਬਿੱਲ ਆਉਂਦਾ ਹੈਗਾ। ਇਹ ਖਾਣ ਦਾ ਜਰੀਆ ਬਣਾਇਆ ਹੋਇਆ ਸਿਰਫ ਇਹਨਾਂ ਨੇ।
ਹੈਨਰੀ, ਪਿਛਲੀ ਵਾਰੀ ਆਪਾਂ ਉਹ ਟੈਂਪਰੇਰੀ ਟ੍ਰਾਂਸਫਾਰਮਰ ਰਖਾਇਆ ਸੀ ਨਾ ਆਪਾਂ ਵੀ ਜੀ, ਉਰੇ ਪਿਛਲੀ ਵਾਰੀ ਟੈਂਪਰੇਰੀ ਟਰਾਂਸਫਾਰਮਰ ਰਖਾ ਕੇ ਕੰਮ ਚਲਾਇਆ ਸੀ।
ਹਾਂਜੀ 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 ਹਾਂਜੀ।
ਦੋ ਮੋਟਰਾਂ ਆਪਾਂ ਵੱਡੀਆਂ ਕਰਕੇ ਦੇ ਕੇ ਗਏ ਸੀਗੇ।
ਤੁਸੀਂ ਬੋਲੇ ਹੋ ਆਪਸ ਵਿੱਚ।
ਤੀਜੀ ਮੋਟਰ ਸੀਗੀ ਇਹਨਾਂ ਨੂੰ ਸੈਂਕਸ਼ਨ ਹੋਈ, ਉਹ ਅੱਜ ਤੱਕ ਨਹੀਂ ਲੱਗੀ ਜੀ।
ਵੈਰੀ ਗੁੱਡ। ਹਾਂਜੀ,
ਉਰੇ ਦੋ ਮੋਟਰਾਂ ਆਪਾਂ ਪਿਛਲੀ ਵਾਰੀ ਵੱਡੀਆਂ ਲਾ ਕੇ। ਸਤਿ ਸ਼੍ਰੀ ਅਕਾਲ।
ਕਰ ਰਹੇ ਕਰ ਰਹੇ
ਇਹ ਜੀ ਆਪਣੇ ਬਹੁਤ ਮਿਹਨਤੀ ਸਾਥੀ ਮੰਡਵੀ ਤੋਂ।
ਸਰਪੰਚ ਨਵਾਂ
ਆਓ ਜੀ। ਹਾਂਜੀ, ਸਰਪੰਚ ਸਾਹਿਬ ਹਰਭਜਨ ਜੀ ਜੀ ਨਵੇਂ ਗਾਉਂ ਤੋਂ ਸਰਪੰਚ ਨੇ ਆਪਣੇ। ਹਾਂਜੀ, ਕੀ ਹਾਲ? ਠੀਕ ਠਾਕ ਸਾਰੀ ਯੂਥ ਨੂੰ?
ਆਓ
ਆਜੋ ਆਜੋ। ਹਾਂ ਹਾਂ, ਹਾਂਜੀ ਜੀ। ਇਹ ਜੀ ਪਿਆਰਾ ਜੀ, ਪਿਆਰਾ ਮੰਡਵੀ ਤੋਂ ਸਰਪੰਚ ਸਾਹਿਬ ਦਾ ਬੇਟਾ ਜੀ।
ਆਓ।
ਭਾਈ ਮੰਡਵੀ ਤੋਂ ਪੰਚਾਇਤ ਮੈਂਬਰ ਨੇ ਜੀ
ਆਜੋ
ਹਾਂਜੀ, ਕੀ
ਸਾਡੇ ਚਾਚਾ ਜੀ।
ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ ਜੀ?
ਹਾਲ ਕੀ ਹਾਲ ਹੈ ਚਾਚਾ ਜੀ?
ਇਹ ਸਾਰੇ ਜੀ ਬਹੁਤ ਔਖੇ ਸਮੇਂ 'ਚ ਇਹਨਾਂ ਨੇ ਮਿਹਨਤ ਕਰੀ ਹੈ ਜੀ ਐਤਕੀ ਐਮਪੀ ਇਲੈਕਸ਼ਨ 'ਚ।
ਸਤਿ ਸ਼੍ਰੀ ਅਕਾਲ। ਚਲੋ ਨਾ, ਚਲੋ।
ਦੇਖਿਓ ਹੈ ਵੀ ਜੀ, ਇਹ ਸਾਰੇ ਬੰਦੇ ਉਹ ਨੇ ਜਿਨ੍ਹਾਂ ਨੇ ਕਿਹਾ ਲਾਂਭੇ ਬਾਅਦ ਚੋਂ ਦਵਾਂਗੇ, ਇਲੈਕਸ਼ਨ ਜਿੱਤੀਏ। ਇੰਨੀ ਮਿਹਨਤ ਕਰਨ ਵਾਲੇ ਬੰਦੇ ਆ ਜੀ ਮੰਡਵੀ ਦੇ।
ਹੈਲੋ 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 ਹੈਲੋ, ਕੀ ਹਾਲ ਹੈ?
ਨਹੀਂ ਨਹੀਂ, ਦੇਖਿਓ ਖੁੱਲੇ ਖੁੱਲੇ ਹੋ ਗਏ।
ਹੈਲੋ ਜਸਵੰਦਰ ਮਾਨ ਸਾਹਿਬ, ਠੀਕ ਹੋ?
ਜੀ, ਕੀ ਹਾਲ ਨੇ? ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਠੀਕ ਹੋ?
ਕੀ ਹਾਲ?
ਜੀ, ਕੀ ਹਾਲ ਨੇ? ਠੀਕ ਹੋ?
ਚੱਲੀਏ ਚੱਲੀਏ ਚੇਤੇ ਚੱਲੀਏ।
ਹਾਂਜੀ, ਕੀ ਹਾਲ ਨੇ? ਠੀਕ ਹੋ?
ਚਾਂਦੂ ਚਾਂਦੂ
ਠੀਕ ਠਾਕ?
ਆਇਆ ਰਾਮ ਬਈ, ਇੱਥੇ ਹੀ ਦੇਖ ਲਓ, ਇੱਥੇ ਹੀ ਦੇਖ ਲਓ, ਇੱਥੇ ਹੀ ਇਹੀ ਮਾਰਦੀ ਹੈ ਨਾ ਆਪਾਂ ਨੂੰ।
ਸੋ ਉਹ ਉਹਨੂੰ ਬੁਲਾਈ ਵਿਪਨ ਨੂੰ।
ਇੱਧਰ ਦਿਖਾ ਦਈਏ। ਹਾਂ ਜੀ ਹਾਂ, ਉਰੀ ਦਿਖਾ ਦਿਓ ਜੀ।
ਆ ਜਾਓ ਵੀ।
ਆ ਜਾਓ ਬਾਈ। ਆ ਆ ਇੱਧਰ ਫੋਟੋ ਲੈ ਲਓ।
ਇਹ ਚੰਬੋ ਚੋ ਹੈ ਜੀ, ਜਿਹਦਾ ਰੌਲਾ ਵੀ ਚੱਲਦਾ ਕਾਫੀ।
ਆ ਜਾ ਬੱਬੀ।
ਇਹ ਬਾਬੂ ਜੀ ਨਾ ਜੀ,
ਸੋ ਇਹ ਕੀ ਹੈ?
ਇਹ ਝੰਬੋ ਚੋਂ ਹੈ ਜੀ। ਇਹ ਨਾਭੇ ਕੋਲੋਂ, ਫਤਿਹਗੜ੍ਹ ਸਾਹਿਬ ਕੋਲੋਂ ਚੱਲਦੀ ਹੈ ਜੀ। ਬਰਸਾਤੀ ਨਾਲਾ ਜੀ ਇਹ। ਉੱਥੋਂ ਪਾਣੀ ਆਉਂਦਾ ਜੀ ਇਹਦਾ। ਇਹਦਾ ਉੱਥੋਂ ਆ ਕੇ ਸਾਡੇ ਉੱਥੇ ਨੱਕੇ ਖੁੱਲੇ ਨੇ ਚਾਰ ਜੀ ਇਹਦੇ। ਇਹਦਾ ਸਾਰਾ ਪਾਣੀ ਸਾਨੂੰ ਆ ਕੇ ਮਾਰਦਾ, ਮੰਡੀ ਮਕੋਟ ਮੂਣ ਕਟੈਲ ਤੱਕ ਮਾਰਦਾ ਜੀ ਇਹਦਾ। ਇਹਦਾ ਅੱਜ ਤੱਕ ਕਿਸੇ ਸਰਕਾਰ ਨੇ ਕੋਈ ਹੱਲ ਨਹੀਂ ਕਰਿਆ। ਘੱਗਰ ਤੋਂ ਬਿਨਾਂ ਵੀ ਅਸੀਂ ਘੱਟੋ ਘੱਟ ਵੀ ਪੰਜ ਹਜ਼ਾਰ ਏਕੜ ਸਾਡੀ ਤਬਾਹ ਹੋ ਗਈ।
ਘੱਗਰ ਤਾਂ ਬਿਨਾਂ ਹੀ ਮਰ ਗਈ ਹੈ ਜੀ।
ਇਹਦੇ ਫੁੱਲ ਵਗਦੀ ਹੋਣੀ ਹੈ ਪਹਿਲਾਂ
ਇਹ ਹੈ ਜੀ ਕੀ ਹੈ, ਜਦੋਂ ਇਹ ਫੱਟਾ ਜੀ, ਫੱਟਾ ਸਿਸਟਮ ਰੈਗੂਲੇਟਰ ਲੱਗਿਆ ਹੋਇਆ ਜੀ, ਘੱਗਰ ਦਾ ਲੈਵਲ ਜਦੋਂ ਅਪ ਹੋ ਜਾਂਦਾ ਨਾ ਜੀ,
ਹਾਂ, ਨਹੀਂ ਹੁਣ ਤੁਸੀਂ ਲਿਫਟ ਪੰਪ ਇਹਦੇ ਚ ਪਾ ਰਹੇ ਹੋ ਕਿ ਕੱਢ ਰਹੇ ਹੋ?
ਇਹ ਇੱਧਰ ਕੱਢ ਰਹੇ ਆ ਜੀ ਵੀ ਸਾਡੀ ਵੀ ਸਾਡੀਆਂ ਫਸਲਾਂ ਬਚ ਜਾਣ ਜੀ।
ਚੱਕ ਕੇ ਇੱਧਰ ਸਿੱਟਦੇ ਆ ਜੀ, ਘੱਗਰ ਸਿੱਟਦੇ ਆ।
ਨਹੀਂ ਨਹੀਂ, ਕੱਢ ਕਿੱਥੇ ਰਹੇ ਹੋ ਤੁਸੀਂ?
ਪੂਰੀ ਆਪਾਂ ਮੋਟਰਾਂ ਲਵਾਈਆਂ ਉਰੋਂ, ਆਪਾਂ ਮੋਟਰਾਂ ਲਵਾਈਆਂ ਜੀ
ਇਹ ਘੱਗਰ ਚ ਜੀ, ਅੱਗੇ ਘੱਗਰ ਹੈ ਜੀ। ਆਹ ਰੈਗੂਲੇਟਰ ਲੱਗਿਆ ਹੋਇਆ ਜੀ ਘੱਗਰ ਦੇ ਚੋਏ ਦਾ ਜੀ,
ਉਰੋਂ, ਆਪਾਂ ਵੱਡੀਆਂ ਮੋਟਰਾਂ ਲਵਾ ਕੇ ਨਾ ਜੀ ਘੱਗਰ ਸਿੱਟਦੇ ਆ ਪਾਣੀ।
ਲਿਫਟ ਕਰਕੇ।
ਵੀ ਜੀ ਇਹ ਰੌਲਾ ਹੈ, ਇਹ ਰੌਲਾ ਹੈ ਜੀ ਚਾਲੀ ਪੰਤਾਲੀ ਪਿੰਡ ਇੱਕ ਸਾਈਡ, ਚਾਲੀ ਪੰਤਾਲੀ ਇਹਨਾਂ ਦਾ ਬਿਠਾ ਕੇ ਪਿਛਲੀ ਵਾਰੀ ਵੀ ਕੋਸ਼ਿਸ਼ ਕਰੀ ਸੀ ਨਿਬੇੜਾ ਕਰਾਉਣ ਦੀ।
ਲਿਫਟ ਕਰਕੇ। ਹਾਂਜੀ,
ਹੁਣ ਵੀ ਆਪਾਂ ਇਹੀ ਕਿਹਾ ਵੀ ਜਦੋਂ ਆਪਣੀ ਸਰਕਾਰ ਆ ਗਈ, ਇਹਦਾ ਹੱਲ ਕੀ ਹੈ ਜੀ? ਥੱਲੋਂ ਦੀ ਪਾਣੀ ਕੱਢਣ ਦੇਣਾ ਪਊਗਾ, ਕਿਉਂਕਿ ਅੱਧੇ ਪਿੰਡ ਤਾਂ ਕਹਿੰਦੇ ਬੰਦ ਕਰ ਦਿਓ, ਅੱਧੇ ਪਿੰਡ ਕਹਿੰਦੇ ਇਹਨੂੰ ਖੁੱਲਾ ਰਹਿਣ ਦਿਓ।
ਸਾਡੇ ਤਾਂ ਬਾਈ ਜੀ ਨਾ
ਉਹਦੇ ਲਈ ਫੰਡ ਥੋੜਾ ਜਿਹਾ ਵੱਡਾ ਚਾਹੀਦਾ, ਥੱਲੋਂ ਦੀ ਪਾਣੀ ਕੱਢਣਾ ਪਊਗਾ ਜੀ। ਆਪਾਂ ਕਮਿਟ ਇਹੀ ਕਰਿਆ ਇਹਨਾਂ ਨੂੰ।
ਸਾਡੇ ਬਾਈ ਜੀ ਰਿਸ਼ਤੇ ਹੋਣੋਂ ਵੀ ਹਟ ਗਏ ਸਾਡੇ, ਐਡਾ ਬੁਰਾ ਹਾਲ ਹੈ। ਤੁਸੀਂ ਜਾ ਕੇ ਦੇਖੋ ਨੱਕਿਆਂ ਦੇ ਜੀ।
ਖੇਤਾਂ 'ਚ ਵੜ ਗਿਆ ਪਾਣੀ?
ਵੜ ਕੇ ਅੱਧੀ ਫਸਲ ਇਹ ਘੱਗਰ ਤਾਂ ਮਾਰੂਗਾ ਬਾਅਦ ਚ ਜੀ, ਅੱਧੀ ਫਸਲ ਅੱਜ ਵੀ ਖਰਾਬ ਹੈ ਸਾਡੀ।
ਇਹਨਾਂ ਨੂੰ ਤਾਂ ਜੀ ਬਿਨਾਂ ਘੱਗਰ ਤੋਂ ਵੀ ਮਾਰ ਪੈਂਦੀ ਹੈ ਨਾ ਬਈ, ਜਦੋਂ ਫਲੱਡਿੰਗ ਨਹੀਂ ਵੀ ਹੁੰਦੀ, ਕਿਉਂਕਿ ਖੁੱਲੇ ਰਹਿੰਦੇ, ਉੱਥੋਂ ਪਾਣੀ ਆਉਂਦਾ ਰਹਿੰਦਾ।
ਵਿਪਨ, ਤੂੰ ਮੀਡੀਆ ਨਹੀਂ ਆਇਆ? ਇੱਕ ਵੀ ਨਹੀਂ।
ਇਹ ਚਾਂਦੂ ਨੇ ਸਰਪੰਚ ਸਾਹਿਬ ਨੇ ਇੱਥੋਂ ਦੇ ਚਾਂਦੂ ਦੇ ਲੋਕਲ ਬਹੁਤ
ਹਾਂ, ਹੈਨਰੀ। ਅੱਛਾ।
ਤੁਸੀਂ ਮੈਨੂੰ ਕਾਰਡ ਦਿੱਤਾ ਹੋਇਆ, ਮੇਰੇ ਯਾਦ ਹੈ, ਮੇਰੀ ਜੇਬ 'ਚ।
ਆਜੋ ਆਜੋ।
ਬਹੁਤ ਵੱਡੇ ਲੀਡਰ ਨੇ ਜੀ।
ਅੱਗੇ ਆਜੋ।
ਆਜੋ ਆਜੋ ਸਰ, ਬਾਜੀਗਰ ਬਰਾਦਰੀ ਦੇ ਸਰ। ਹੁਣ ਤਾਂ ਉੱਧਰ ਤੱਕ ਚੱਲਦੇ ਹਾਂ ਜੀ।
ਸਾਰੀ ਜ਼ਿੰਦਗੀ ਤੁਹਾਡੀ ਪਾਰਟੀ ਨਾਲ ਲਾਤੀ, ਬਜ਼ੁਰਗਾਂ ਤੋਂ ਲਾ ਕੇ ਹੁਣ ਤੱਕ। ਜਿੰਨੇ ਜੋਗੇ ਅੜ ਕੇ ਖੜਦੇ ਆ, ਕੋਈ ਚੋਰੀ ਨਹੀਂ, ਕੁਛ ਨਹੀਂ ਕਰਦੇ। ਤੇਰਾ ਧੰਨਵਾਦ। ਤੇਰਾ ਏਰੀਆ ਸੀ, ਚੱਲ ਤੂੰ ਆਇਆ, ਸਾਨੂੰ ਜੀ ਆਇਆਂ ਨੂੰ। ਚੱਲ ਬਹੁਤ ਸਾਡੀ ਦੁੱਖ ਦੀ ਘੜੀ 'ਚ ਤੁਸੀਂ ਦਰਸ਼ਨ ਦਿੱਤੇ ਨੇ, ਅਸੀਂ ਤੁਹਾਡਾ ਇਸ ਗੱਲ ਦਾ ਸਾਥ ਦਿੱਤਾ।
ਤੁਹਾਡਾ ਪਿੰਡ ਆਹੀ ਹੈ?
ਹਾਂਜੀ, ਚਾਂਦੂ।
ਇਹਨਾਂ ਦਾ ਜੀ ਆਪਾਂ ਬਿਠਾ ਕੇ ਸਮਝੌਤਾ ਕਰਾਉਣਾ ਪਊ ਜੀ। ਮੈਂ ਇਹਨਾਂ ਨੂੰ ਇਹੀ ਕਮਿਟ ਕਰਿਆ ਵੀ ਜਦੋਂ ਆਪਣੀ ਸਰਕਾਰ ਆਈ, ਚੰਬੋ ਚ ਉਹਦੇ ਫੰਡਸ ਦੇਣ ਲਈ ਥੱਲੋਂ ਦੀ ਅਸੀਂ ਕਰਕੇ ਦੇਵਾਂਗੇ। ਇੱਕ ਤਾਂ ਤੁਸੀਂ ਇਹ ਕਹਿ ਦਿਓ ਵੀ ਉਹਦੇ ਲਈ ਜਿੰਨਾ ਪੈਸਾ ਲੱਗੇ, ਕਿਉਂਕਿ ਪਿੰਡਾਂ ਦੀ ਦੁਸ਼ਮਣੀ ਵੀ ਮੁੱਕਦੀ ਹੈ ਜੀ। ਤੀਹ ਤੀਹ ਚਾਲੀ ਇਹਦੇ ਥੱਲੋਂ ਦੀ ਪਾਣੀ ਲੰਘੂਗਾ ਜੀ।
ਇਹਦੇ ਥੱਲੋਂ ਦੀ ਕੱਢਾਂਗੇ।
ਇਹ ਗੇਟਸ ਦਾ ਬੰਦ ਦਾ ਰੌਲਾ ਚੱਲਦਾ ਹੈ ਨਾ ਚੰਬੋ ਚ ਉਹਦਾ। ਉਹ ਪ੍ਰੋਜੈਕਟ ਪਿਛਲੀ ਵਾਰੀ ਬਣਵਾਇਆ ਸੀ, ਫੰਡ ਹੀ ਨਹੀਂ ਮਿਲਿਆ।
ਹੁਣ ਪਾਣੀ ਇਹ ਜਾ ਨਹੀਂ ਰਿਹਾ ਇੱਥੋਂ ਦੀ ਆਟੋਮੈਟਿਕਲੀ?
ਜੀ, ਇਹ ਤਾਂ ਅੱਗੇ ਘੱਗਰ ਵੱਡਾ ਆ ਗਿਆ ਨਾ ਜੀ।
ਘੱਗਰ ਦਾ ਲੈਵਲ ਅਪ ਹੋ ਗਿਆ ਜੀ। ਘੱਗਰ ਦੇ ਪੰਜਾਹ ਤੇ ਹੈ ਜੀ, ਤਰਤਾਲੀ ਤੇ ਚੱਲਦਾ ਜੀ।
ਉਹਦੇ ਕਰਕੇ ਕੀ ਹੈ, ਪਿੱਛੇ ਕੁਝ ਗੇਟ ਖੁੱਲੇ ਰੱਖੇ ਹੋਏ ਆ ਜੀ ਜਿਨ੍ਹਾਂ ਦਾ ਰੌਲਾ ਹੈ।
ਤਿੰਨ ਸਾਲ ਹੋ ਗਏ, ਇਹ ਸਿੱਧੂ ਸਾਹਿਬ ਹੀ ਇੱਥੇ ਸਾਨੂੰ ਇਹ ਮੋਟਰਾਂ ਦੇ ਕੇ ਗਿਆ ਸੀ, ਉਹਨਾਂ ਦੇ ਬਚਾਏ ਅਸੀਂ ਇੰਨਾ ਚਿਰ ਬਚੇ ਆਏ ਆ। ਇਹ ਸਾਡੇ ਘੱਗਰ ਦਾ ਪੁਲ ਇਹਨਾਂ ਨੇ ਬਣਾਇਆ ਹੈ। ਸਾਰੀ ਜ਼ਿੰਦਗੀ ਵੀ ਚਾਂਦੂ ਵਾਲੇ ਬੰਦੇ ਤੁਹਾਨੂੰ ਵੋਟਾਂ ਪਾਈਏ, ਇਹ ਤਾਂ ਵੀ ਤੁਹਾਡਾ ਸਾਨ ਪੂਰਾ ਸਾਡੇ ਕੋਲੋਂ ਨਹੀਂ ਹੁੰਦਾ। ਜੇ ਅਸਲ ਤੇ ਹੋਣਗੇ ਤੇ ਚੰਗੇ ਰਹਿਣਗੇ, ਨਹੀਂ ਸਾਡੀ ਤਾਂ ਤਾਕਤ ਕੋਈ ਨਹੀਂ ਜਿੱਥੇ ਆ ਜਾਂਦੇ।
ਇਹ ਹੈਡ, ਇਹ ਬਾਈ ਜੀ ਹੈੱਡ ਵੀ ਆਪਾਂ ਨੇ ਬਣਾਇਆ, ਕਾਂਗਰਸੀ ਬੀਬੀ ਜੀ ਨੇ ਬਣਾਇਆ ਜੀ।
ਟੁੱਟਦਾ ਸੀ ਜੀ ਰਾਤ ਨੂੰ।
ਉੱਥੋਂ ਲੈ ਕੇ ਖਨੌਰ ਤੱਕ ਬੀਬੀ ਜੀ ਨੇ ਮਨਜ਼ੂਰ ਇਹ ਸਾਡੇ ਆਪ ਨਹੀਂ ਨਹੀਂ, ਆਪ ਲਾਏ ਹੋਏ ਆ।
ਹੁਣ ਆਪ ਲਾਏ ਵੇ ਟਰੈਕਟਰ? ਇਹ ਸਰਕਾਰ ਨੇ ਦਿੱਤੇ? ਸਰਕਾਰ ਨੇ ਨਹੀਂ ਦਿੱਤੇ?
ਨਹੀਂ ਜੀ, ਨਾ ਜੀ ਨਾ, ਕੁਛ ਨਹੀਂ ਦਿੱਤਾ।
ਆ ਪੰਪ?
ਕੁਛ ਨਹੀਂ, ਚਾਰ ਮੋਟਰਾਂ
ਆਪਾਂ ਮੋਟਰਾਂ ਆਪਣੇ ਵੇਲੇ ਦਿੱਤੀਆਂ ਸੀ ਜੀ ਜਿਹੜੀਆਂ।
ਇਹ ਹੁਣ ਜਿਹੜੀਆਂ, ਅੱਛਾ, ਉਹ ਮੋਟਰਾਂ ਤਾਂ ਬੰਦ ਹੋ ਗਈਆਂ
ਨਾ, ਉਹ ਤਾਂ ਚੱਲ ਰਹੀਆਂ ਆਪਣੇ ਵੇਲੇ ਦੀਆਂ।
ਜਿਹੜੀ ਸਰਕਾਰੀ ਮੋਟਰ ਚਾਰ ਤੋਂ ਸੜੀਏ ਪੜੀਏ।
ਬੰਦ ਪਈਆਂ ਨੇ ਜੀ, ਰਿਪੇਅਰ ਹੀ ਨਹੀਂ ਕਰਾਈ ਗਈ ਅੱਛਾ, ਦੂਜੀ ਗੱਲ, ਮੌਕੇ ਤੇ ਆਪਾਂ ਬਈ ਟੈਂਪਰੇਰੀ ਟਰਾਂਸਫਾਰਮਰ ਲਵਾ ਦਿੰਦੇ ਸੀ ਇਹਨਾਂ ਨੂੰ ਚੌਵੀ ਘੰਟੇ ਲਾਈਟ ਵਾਲਾ।
ਕਿਸੇ ਨੇ ਰਿਪੇਅਰ ਨਹੀਂ ਕਰਾਈ।
ਆ ਹੁਣ ਸਰਕਾਰ ਤੋਂ ਉਹ ਵੀ ਨਹੀਂ ਲੱਗਿਆ।
ਇਹ ਵੀ ਪਰਸੋਂ ਲਵਾਏ ਜੀ ਇਹਨਾਂ ਨੇ, ਸਰਕਾਰ ਵਾਲਿਆਂ ਨੇ।
ਹੁਣ ਟਰਾਂਸਫਾਰਮਰ ਲੱਗ ਗਿਆ?
ਪਰਸੋਂ ਲਵਾਇਆ ਜੀ।
ਪਰਸੋਂ ਲੱਗਿਆ। ਚਲੋ, ਆ ਪਿੰਡ ਵਾਲੇ ਖੜੇ ਉਹਨਾਂ ਨੂੰ
ਹਾਂਜੀ ਹਾਂਜੀ ਤੁਸੀਂ ਬਹੁਤ ਚੰਗਾ ਕੀਤਾ ਹੈ।
ਕੀ ਹਾਲ ਹੈ ਪਿੰਡ ਵਾਲਿਓ? ਸਾਰੇ ਪਿੰਡ ਵਾਲੇ ਹੋ?
ਇਹ ਕਿਸਾਨ ਖੜੇ ਨੇ ਸਾਰੇ ਜੀ, ਆਪਣੇ ਬੰਗਾ ਨਵਾਂ ਗਾਂਵ ਬਸਹਿਰੀ ਦੇ ਜੀ।
ਆ ਹੁਣ ਜਿਹੜੀਆਂ ਮੋਟਰਾਂ ਥੋੜੀਆਂ ਹੁਣ ਵੀ ਸੜੀਆਂ ਕਿ ਬੰਨਤੀਆਂ ਹੁਣ?
ਹੁਣ ਸੜੀ ਪਈਆਂ ਜੀ, ਦੋ ਮੋਟਰਾਂ ਚੱਲ ਰਹੀਆਂ ਜੀ ਅੰਦਰ ਜੀ।
ਦੋ ਚੱਲਦੀਆਂ ਨੇ, ਬਾਕੀ ਆਪਦੇ ਪੱਲਿਓਂ ਲਾਈਆਂ ਹੋਈਆਂ ਨੇ ਸਾਰਿਆਂ ਨੇ।
ਇੱਥੇ ਕੋਈ ਕਿਸਾਨਾਂ ਦੀ ਸਾਰ ਨਹੀਂ ਲੈ ਰਿਹਾ ਪ੍ਰਧਾਨ ਸਾਹਿਬ ਜੀ।
ਤੇ ਆ ਜਿਹੜਾ ਕੋਈ ਤੇਲ ਪੰਪ ਜਾਂ ਜਿਹੜਾ ਆ ਜਿਹੜਾ ਟਰੈਕਟਰ ਸੜ ਰਿਹਾ ਹੈ।
ਇਹ ਕਿਸਾਨ ਪੱਲੇ ਤੋਂ ਲੈ ਰਹੇ ਜੀ। ਪੱਲੇ ਚੱਲ ਰਹੇ, ਹਾਂਜੀ। ਮੋਟਰ ਆਪਦੀਆਂ ਪਾ ਰਹੀਆਂ ਜੀ, ਜਿਹੜੀ ਆਪਣੇ ਆਪਣੇ ਚੰਬੋ ਨਹੀਂ ਜੀ, ਨਹੀਂ ਨਹੀਂ
ਕਿਸੇ ਨੇ ਨਹੀਂ ਦਿੱਤਾ ਕੁਝ?
ਆਇਆ ਹੀ ਨਹੀਂ ਮੈਨੂੰ ਲੱਗਦਾ, ਆਇਆ ਹੀ ਨਹੀਂ ਕੋਈ, ਆਪਾਂ ਹੀ ਆਇਆ ਜੀ ਇੱਥੇ।
ਕੋਈ ਪੁੱਛਣ ਹੀ ਨਹੀਂ ਆਇਆ ਜੀ, ਸਾਰ ਲੈਣ ਹੀ ਨਹੀਂ ਆਇਆ।
ਸਾਰ ਲੈਣ ਵੀ ਨਹੀਂ ਆਇਆ, ਸਿਰਫ ਆਪਾਂ ਆਏ।
ਸਾਰੇ ਮੰਤਰੀ ਆ ਰਹੇ ਜੀ, ਪਾਣੀ ਵਾਪਸ ਹੋ ਗਿਆ ਜੀ, ਪਹਿਲਾਂ ਵੀ ਪੈਰ ਤੱਕ ਡਿੱਗ
ਦੀ ਦੇਣ ਚਲਵਾਈਆਂ ਨੇ ਜੀ, ਪਹਿਲਾਂ ਨਹੀਂ ਪਹਿਲਾਂ ਨਹੀਂ ਚੱਲਦੀਆਂ।
ਅੱਧਾ ਅੱਧਾ ਫੁੱਟ ਅੱਧਾ ਫੁੱਟ ਪਾਣੀ ਘਟ ਗਿਆ ਜੀ ਪ੍ਰਧਾਨ ਸਾਹਿਬ ਜੀ, ਹੁਣ ਸਾਰੇ ਆਉਣ ਲੱਗ ਰਹੇ ਆ ਜੀ।
ਜਦੋਂ ਤੁਹਾਡੇ ਬਾਰੇ ਸੁਣਿਆ ਜੀ, ਪਾਰਟੀ ਪ੍ਰਧਾਨ ਹੋ ਜੀ ਤੁਸੀਂ, ਦੇਖੋ ਵੜਿੰਗ ਸਾਹਿਬ ਨੇ, ਅਸੀਂ ਸਾਰੇ ਇੱਥੇ ਪਾਰਟੀ ਉੱਪਰ ਪਾਰਟੀ ਉੱਪਰ ਉੱਠ ਕੇ ਇਕੱਠੇ
ਹਾਂ, ਨਹੀਂ ਨਹੀਂ, ਇੱਥੇ ਕੋਈ ਪਾਰਟੀ ਨਹੀਂ ਯਾਰ, ਹੁਣ Punjab ਦੀ ਗੱਲ ਹੈ।
ਇਕੱਠੇ ਹੋਏ ਆ ਜੀ ਅੱਜ। ਤੇ ਹਾਂਜੀ, ਗੱਲ ਇਹ ਹੈ ਜੀ, ਇੱਕ ਸਾਡੀ ਜਿਹੜੀ ਚੰਬੋ ਨਹਿਰ ਹੈਗੀ, ਤੇ ਕੋਈ ਸਫਾਈ ਨਹੀਂ ਹੋਈ ਜੀ।
ਦੇਖੋ ਗੱਲ ਗੱਲ ਹਾਂ।
ਇਸ ਅ, ਆਮ ਬੰਗਾ ਬਸਹਿਰਾ ਦੋ ਪਿੰਡ ਆਪਣਾ ਆਪਣਾ ਨਾਮਾਗਾਮ, ਤਿੰਨੇ ਪਿੰਡਾਂ ਨੂੰ ਪਾਣੀ ਮਾਰਨ ਲੱਗ ਰਿਹਾ ਜੀ, ਪੰਜਾਹ ਪੰਜਾਹ ਪਰਸੈਂਟ।
ਕਿਹੜੀ ਨਹਿਰ ਹੈ ਇਹ?
ਇਹ ਚੰਬੋ ਨਹਿਰ।
ਚੋਂ ਪੈਂਦੀ ਹੈ।
ਡਰੇਨ ਹੈ, ਡਰੇਨ।
ਡਰੇਨ ਜੀ, ਡਰੇਨ ਕਹਿੰਦੇ, ਚੰਬੋ ਨਹਿਰ ਕਹਿੰਦੇ ਅਸੀਂ ਜੀ। ਇਹਦਾ ਪਟਿਆਲੇ ਤੱਕ ਦਾ ਪਾਣੀ ਆਉਂਦਾ ਜੀ।
ਹੂੰ
ਇੱਥੇ ਸਾਨੂੰ ਦੋਵੇਂ ਪਾਸੇ ਖੁੱਲੀ ਵੀ ਇਹ ਮਾਰਦਾ ਸਾਨੂੰ ਅਤੇ ਮੰਡਵੀ ਤੱਕ ਜੀ, ਉੱਤਰ ਮੁੰਡ ਤੇ ਜਾਂਦਾ ਜੀ, ਮੁੰਡ ਤੇ ਪਾਣੀ ਜਾਂਦਾ ਜੀ ਇਹ
ਇਧਰੋਂ ਬੱਤੀ ਬੱਤੀ ਤਰ੍ਹਾਂ ਦਾ ਵੀ ਪਾਣੀ ਆ ਜਾਂਦਾ, ਰਲ ਜਾਂਦਾ ਜੀ।
ਇੱਕ ਮੇਨ ਕੰਮ ਹੈ ਵੀ ਆ ਜੰਗਲਾਤ ਮਹਿਕਮਾ ਰੁੱਖ ਵਿੱਚ
ਆਜੋ ਕਿਆ
ਵਿੱਚ ਨਹੀਂ, ਇਹਦੇ ਵਿੱਚ ਲਾ ਰਿਹਾ।
ਰੁੱਖ ਸਾਡਾ ਨੁਕਸਾਨ ਕਰਨਗੇ।
ਹਾਂਜੀ ਹਾਂਜੀ, ਘੱਗਰ ਦੇ ਘੱਗਰ ਦੇ ਵਿੱਚ ਲਾ ਰਹੇ ਨੇ ਜੀ, ਉਹਦੇ ਨਾਲ ਸਟਰਕਚਰਲ ਇੰਟੀਗ੍ਰਿਟੀ ਖਰਾਬ ਹੋ ਰਹੀ ਹੈ, ਨਾਲੇ ਵੈਸੇ ਠੱਲਾਂ ਲੱਗਦੀਆਂ ਨੇ।
ਇੱਥੇ ਨਾ ਜਨਰੇਟਰਾਂ ਨਾਲ ਚਲਾਉਣ ਲੱਗ ਰਿਹਾ ਆਪਾਂ, ਡੇਲੀ ਦਾ ਹਜ਼ਾਰ ਲੀਟਰ ਤੇਲ।
ਨਿਸ਼ਾਨ ਜੀ, ਅੱਗੇ ਆ ਜਾਓ।
ਇੱਥੇ ਕੋਈ ਘੰਟੇ ਲਾਈਟ
ਇੱਕ ਲਾਈਟ ਦਾ
ਬਾਪੂ ਜੀ
ਡੇਲੀ ਦਾ
ਲਾਈਟ ਦਾ ਪ੍ਰਬੰਧ ਹੋ ਜੇ।
ਪ੍ਰਧਾਨ ਸਾਹਿਬ ਜੀ, ਕਿਤੇ ਮਿਨੀ ਗ੍ਰਿਡ ਲਾਇਆ ਜਾਵੇ।
ਲਾਈਟ ਦਾ ਪ੍ਰਬੰਧ ਹੋ ਜੇ ਨਾ ਉਰੇ।
ਹਾਂ, ਫਿਰ
ਇੱਕ ਪੰਜ ਛੇ ਪੰਜ ਛੇ ਮੋਟਰ ਲੱਗ ਜਾਣਾ।
ਪੰਜ ਸੌ ਕਿਲੋ ਵਾਟ ਦਾ ਛੋਟਾ ਮਿਨੀ ਗ੍ਰਿਡ ਲੱਗ ਜੇ ਜੀ, ਇੱਥੇ ਤੇਲ ਲੱਗਣਾ ਬੰਦ ਹੋ ਜਾਊਗਾ ਜੀ, ਮੋਟਰਾਂ ਚੱਲਣਗੀਆਂ ਸਾਰੀਆਂ।
ਡੀਸੀ ਸੰਗਰੂਰ ਪੈਂਦਾ ਤੁਹਾਨੂੰ?
ਹਾਂਜੀ, ਸੰਗਰੂਰ ਪੈਂਦਾ ਜੀ।
ਵਿਪਨ, ਆ ਡੀਸੀ ਸੰਗਰੂਰ ਨਾਲ ਤਾਂ ਗੱਲ ਕਰਾ ਯਾਰ।
ਇਹ ਤਾਂ ਮਸਲਾ ਹੱਲ ਕਰਕੇ ਦਿਓ ਜੀ, ਕਿਸਾਨ ਬਚ ਜਾਣਗੇ।
ਪੱਟ ਤੇ ਪੈਣੇ ਆ, ਉਹੀ ਗੱਲ ਹੈ।
ਉਹ ਵੱਡੇ ਹੋ ਕੇ ਡਾਫ ਲਾਉਣਗੇ ਜੀ।
ਨੈਚੁਰਲੀ ਇਹ ਜਦੋਂ ਵਿੱਚ ਲੱਗ ਗਿਆ, ਡਾਫ ਲੱਗ ਹੀ ਜਾਣੀ ਹੈ।
ਫਿਰ ਤਾਂ ਦੋ ਦਿਨ ਵੀ ਪਾਣੀ ਚੱਲਣਾ ਇਹਨੇ ਜੀ।
ਜਿਹੜਾ ਦਰਖਤ ਵਿੱਚ ਲੱਗ ਗਿਆ, ਉਹ ਤਾਂ ਡਾਫ ਆਟੋਮੈਟਿਕਲੀ ਲੱਗ ਜਾਣੀ ਹੈ।
ਇਹ ਤਾਂ ਵੀ ਜੀ ਹਲੇ ਬੰਨਾਂ ਤੇ ਲਾਉਣ ਤੋਂ ਰੋਕਤੇ, ਅੰਦਰ ਤਾਂ ਲਾ ਗਏ, ਉਹ ਤਾਂ ਬੰਨਾਂ ਤੇ ਵੀ ਲਾਉਣ ਲੱਗੇ ਹੋਏ ਸੀ। ਉਹਨਾਂ ਬੰਨ ਹੀ ਸਾਡਾ ਵੀਕ ਹੋ ਜਾਣਾ ਸੀਗਾ।
ਤੋਂ ਪੱਟ ਦਿਓ।
ਉਹ ਲੱਗਣ ਨਹੀਂ ਦਿੱਤੇ।
ਉਹ ਤਾਂ ਹੁਣ ਉਹ ਤਾਂ ਹੁਣ ਕਰਾਂਗੇ ਜੀ, ਨੱਕੇ ਨਾਲ ਲੱਗ ਰਹੇ ਜੀ।
ਕੋਈ ਗੱਲ
ਸਰ, ਉਹ ਪਰਚਾ ਦੇ ਦਿੰਦੇ ਨੇ ਜੀ।
ਬੰਨਾਂ ਤੇ ਨਹੀਂ ਲੱਗਣ ਦਿੱਤੇ।
ਕੌਣ ਹੈ ਡੀਸੀ?
ਉਧਰ ਪਰਚੇ ਧਮਕੀ ਦਿੰਦੇ ਨਹੀਂ ਉਹ ਕਿਸਾਨਾਂ ਨੂੰ, ਪਰਚਾ ਪਰਚਾ ਕਰ ਦਾਂਗੇ, ਧਮਕੀ ਦੇਣਾ ਰਾਹੁਲ ਬਾਈ।
ਹਾਂ, ਇਹ ਬੰਨਾਂ ਤੇ ਆਪਾਂ ਰੋਕੇ ਜੀ, ਸਾਰਿਆਂ ਨੇ ਮਿਹਨਤ ਕਰਕੇ ਬੰਨ ਤੇ ਨਹੀਂ ਲੱਗਣ ਦਿੱਤੇ ਹਲੇ।
ਮਿੱਟੀ ਵੀ ਨਹੀਂ ਕੱਢ ਸਕਦੇ ਜੀ ਉਹਦੇ ਚ।
ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ ਜੀ, ਤੁਹਾਡੇ ਫੈਨ ਹੋ ਰਹੇ।
ਟਰਾਂਸਫਾਰਮਰ ਲਵਾਓ ਜੀ।
ਸੁਣ ਕੇ ਅਸੀਂ ਪਹੁੰਚੇ।
ਪੱਕਾ ਲੱਗ ਜੇ।
ਹਾਂ, ਪੱਕਾ ਲੱਗ ਜੇ ਜੀ।
ਦੁੱਲਰ ਬਾਈ ਨਾਲ ਗੱਲ ਹੋਈ ਸੀ ਪਹਿਲਾਂ, ਦੋ ਮਿੰਟ ਪਹਿਲਾਂ ਗੱਲ ਹੋਈ ਸੀ।
ਮਰਜ਼ੀ ਕਰਦੇ ਨੇ।
ਉਰੇ ਤੇਲ ਬਹੁਤ ਮੱਚਦਾ ਜੀ।
ਨਹੀਂ, ਸਾਡਾ ਹੁਣ ਤੇਲ ਤਾਂ ਤੁਹਾਡਾ ਸਰਕਾਰ ਜਿਹੜੀ ਹੈ ਇੰਨੀ ਨਕਮੀ ਬਣਾਈ ਹੈ, ਸਾਰੇ ਸੰਗਰੂਰ ਚ ਤੁਸੀਂ ਮਾਂਜਾ ਫੇਰਤਾ ਝਾੜੂ ਦਾ।
ਉਹ ਤਾਂ
ਇਹ ਤਾਂ ਆਲ Punjab
ਐਡੇ- ਨਾ ਨਾ, ਇੱਥੋਂ ਕੰਮ ਚੱਲਿਆ, ਇਹ ਰਾਜਧਾਨੀ ਸੀ, ਬਦਲਾਵ ਇਹਨਾਂ ਨੇ ਲਿਆਂਦਾ।
Punjab ਦੇ ਸੰਗਰੂਰ।
ਇਹ ਦੇਖੋ, ਨੁਕਸਾਨ ਤਾਂ ਹੋਣਾ ਸੀ ਬਾਰਿਸ਼ਾਂ, ਲੇਕਿਨ ਇੰਨਾ ਨੁਕਸਾਨ ਨਹੀਂ ਹੋਣਾ ਸੀ, ਪਝੱਤਰ ਪਰਸੈਂਟ ਨੁਕਸਾਨ ਬਚਾਇਆ ਜਾ ਸਕਦਾ। ਅੱਛਾ, ਹੁਣ ਸੰਗਰੂਰ ਦਾ ਤੁਸੀਂ, ਮੈਂ ਵੇਖ ਕੇ ਹੈਰਾਨ ਹੈ, ਮੋਟਰ ਬੰਨਣ ਤੇ ਜਨਾਬ ਦਸ ਹਜ਼ਾਰ ਰੁਪਇਆ ਨਹੀਂ ਲੱਗਦਾ।
ਨਹੀਂ ਲੱਗਦਾ।
ਇਹ ਹੁਣ ਤੱਕ ਕੱਲ ਕਹਿੰਦੇ ਟਰਾਂਸਫਾਰਮਰ ਆਇਆ ਤੁਹਾਡੇ ਟੈਂਪਰੇਰੀ, ਲੱਗ ਗਿਆ, ਚੱਲ ਪਿਆ।
ਚੱਲ ਰਿਹਾ ਜੀ,
ਛੋਟੇ ਮੋਟਾ ਚੱਲੇ ਚਾਰ ਜੀ।
ਮੇਰੇ ਕਹਿਣ ਦਾ ਮਤਲਬ ਮੋਟਰਾਂ ਹੁਣ ਤੱਕ ਰਿਪੇਅਰ ਹੋਣੀਆਂ ਚਾਹੀਦੀਆਂ ਸੀ, ਅੱਜ ਵੀਹ ਦਿਨ ਹੋ ਗਏ।
ਨਹੀਂ ਹੋਣੀ।
ਟਰਾਂਸਫਾਰਮਰ ਚੱਲਣਾ ਚਾਹੀਦਾ, ਤੁਹਾਡਾ ਤੇਲ ਬਚ ਜਾਂਦਾ।
ਮਾੜੀ ਕਿਸਮਤ ਜੀ, ਸੀਐਮ ਸਾਡੇ ਸੰਗਰੂਰ ਦਾ।
ਮੈਂ ਤੈਨੂੰ ਯਾਰ
ਇੱਕ ਹੋਰ ਪ੍ਰਧਾਨ ਸਾਹਿਬ ਦੀ ਬੇਨਤੀ ਹੋ ਰਹੀ ਜੀ, ਅੱਗੇ ਤੁਹਾਡੀ ਸਰਕਾਰ ਬਣੇ ਜੀ ਕਿ ਨਾਈਲ ਤੋਂ ਲੈ ਕੇ ਮੁਣ ਤੱਕ ਘੱਗਰ ਉੱਪਰ ਜਿਹੜੇ ਬੰਨ ਪੱਕੇ ਕੀਤੇ ਜਾਣ ਜੀ।
ਸਾਡੇ ਜ਼ਿਲ੍ਹੇ ਦਾ ਸੀਐਮ ਹੈ ਜੀ, ਹਲਕੇ ਦਾ ਮੰਤਰੀ ਹੈ।
ਕੱਲ ਨੂੰ ਦਿੱਕਤ ਨਾ ਆਵੇ ਕਿ ਸਾਨੂੰ ਥੱਲੇ ਖਾਡਾਂ ਖੁੱਲਦੀਆਂ ਨੇ ਜੀ, ਉਹ ਬਹੁਤ ਦਿੱਕਤ ਆ ਰਹੀ ਹੈ ਵੱਡੀ ਜੀ।
ਜਿਹੜਾ ਪਹਿਲ ਦੇ ਆਧਾਰ ਤੇ ਕਰਨ ਵਾਲਾ ਕੰਮ ਨਹੀਂ, ਦਰਖਤ ਰਖਵਾ ਦਿਓ ਜੀ,
ਹਾਂਜੀ,
ਹਾਂਜੀ, ਨਹੀਂ ਤਾਂ ਇਹਨੂੰ
ਬਹੁਤ ਵੱਡੀ ਗੱਲ ਹੈ ਜੀ। ਕਿਉਂਕਿ ਪਤਾ ਕੀ ਹੈ ਜੀ, ਕਿਰਾਇਆ ਨਾਲ ਮਿੱਟੀ ਤਾਂ ਬਾਹਰ ਕੱਢ
ਕਰਾ ਯਾਰ, ਚੱਕ ਉਹਨੂੰ ਕਹਿ ਮਲਾ ਉਹਨੂੰ।
ਮਿੱਟੀ ਕੱਟਾਂਗੇ, ਫੇਰ ਜੇ ਦਰਖਤ ਪੱਟੇਗੇ ਪਰਚੇ ਹੋ ਜਾਂਦੇ ਆ ਜੀ।
ਅਸੀਂ ਤਾਂ ਪ੍ਰਸ਼ਾਸਨ ਨੂੰ ਐ ਵੀ ਕਹਿਤਾ ਜੀ ਵੀ ਤੁਸੀਂ ਸਾਡੇ ਤੋਂ ਠੇਕਾ ਲੈ
ਰੱਖੋ ਜੀ, ਕੱਢ ਦਿਓ ਨਾ ਜਾ
ਦਰਖਤ ਹੁਣ ਅੰਦਰੋਂ ਤਾਂ ਪੱਟੀ ਗਏ, ਹੁਣ ਤਾਂ ਅੰਦਰ
ਲਓ,
ਨਹੀਂ ਜੀ, ਜਿਹੜਾ
ਹੁਣ ਤਾਂ ਗਾਂਹ ਨਾ ਨਿਕਲਦੀ ਹੈ।
ਉੱਪਰਲੇ ਪੜਦੇ ਕਿਰਾਏ ਨਾਲ ਜੀ, ਇਹ ਬਾਅਦ ਚ ਧਮਕੇ ਦਿੰਦੇ ਪਰਚੇ ਕਰਨੇ ਨੇ ਜੀ ਜਲਾ ਮੈਂ
ਹਾਂ, ਉਹੀ ਮੈਂ ਕਹਿੰਦਾ। ਨਹੀਂ ਨਹੀਂ, ਪਰਚਾ ਪੁਰਚਾ
ਪਤਾ ਕੀ
ਮਹਿਕਮੇ ਜਿਵੇਂ ਹੈਗੇ ਜੀ।
ਨਹੀਂ,
ਹੈ ਜੀ, ਹੁਣ ਅਗਲੇ ਮਹੀਨੇ ਮਿੱਟੀ ਪੱਟਣੀ ਹੈ ਅਸੀਂ ਮਸ਼ੀਨਾਂ ਨਾਲ, ਟਰੈਕਟਰ ਕਿਰਾਇਆ ਨਾਲ। ਜਦੋਂ ਦਰਖਤ ਪੱਟੇ ਗਏ ਇਹਨਾਂ ਨੇ ਪਰਚੇ ਪਹਿਲਾਂ ਹੋ ਗਏ ਜੀ ਇੱਥੇ ਬੰਦਿਆਂ ਦੇ, ਕਈਆਂ ਦੇ ਪਰਚੇ।
ਉਹ ਤਾਂ ਪ੍ਰਧਾਨ ਜੀ ਕਹਿ ਦੇਣਗੇ।
ਛੋਟਾ ਜਿਹਾ ਦਰਖਤ ਲੱਗਿਆ ਹੋਣਾ ਇਹਦਾ।
ਹਾਂਜੀ, ਦਰਖਤ ਬਾਹਲੇ ਪਏ ਆ ਜੀ, ਪੰਜ ਸੌ ਸੱਤਰ ਦਰਖਤ ਅੱਜ ਪਏ ਆ ਲਾਣੇ ਜੀ ਵਕਤ ਪੈਂਡਿੰਗ ਜੀ।
ਹਾਂ, ਛੋਟੇ ਛੋਟੇ ਨਹੀਂ ਦਰਖਤ ਹਜੇ ਹਜੇ ਤਾਂ ਸ਼ੁਰੂ ਕਰੇ ਆ ਜੀ, ਉਹ ਰੁਕ ਜਾਣ, ਬਹੁਤ ਵੱਡੀ ਗੱਲ ਹੈ ਜੀ।
ਉਰੇ ਯਾਰ ਸਿੱਧਾ ਫੋਨ ਮਿਲਾਓ, ਮੇਰਾ ਫੋਨ ਕਿੱਥੇ ਹੈ?
ਦੋ ਲਾਈਨਾਂ ਦਾ ਸਮਝੌਤਾ ਹੋਇਆ ਸੀਗਾ ਜੀ, ਹੁਣ ਚਾਰ ਲਾ ਰਹੇ ਨੇ ਜੀ ਉਹ।
ਮੈਨੂੰ ਦੇ।
ਦੋ ਲਾਈਨਾਂ ਦਾ ਸਮਝੌਤਾ ਕੀਤਾ ਜੀ ਐਸਡੀਐਮ ਸਾਹਿਬ ਨੇ, ਹੁਣ ਚਾਰ ਲਾ ਰਹੇ ਜੀ।
ਸੀਬੀਆਰ ਸਾਹਿਬ, ਕਾਲ ਡੀਸੀ, ਸਿੱਧਾ ਫੋਨ ਮਿਲਾਓ ਉਹਦਾ।
ਮੈਂ ਕਰ
ਬਾਈ ਜੀ, ਖਿੱਚ ਕੇ ਰੱਖੋ ਵਾਂ ਤੋਂ ਜਿਵੇਂ
ਉਰੇ ਜੀ ਆਪਾਂ ਜਿਹੜੀ ਵੀ ਜੀ ਮੋਟਰਾਂ ਦਿੱਤੀਆਂ ਸੀ ਤੇ ਟਰਾਂਸਫਾਰਮਰ ਲਾਉਂਦੇ ਸੀ ਨਾ, ਹਰ ਸਾਲ ਦਾ ਪੱਕਾ ਪਤਾ ਹੁੰਦਾ ਸੀ ਸਾਨੂੰ। ਇਹ ਐਤਕੀ ਸਰਕਾਰ ਨੇ ਪਲਾਨ ਹੀ ਨਹੀਂ ਕਰਿਆ।
ਅੱਛਾ, ਕੋਈ ਮਦਦ ਨਹੀਂ ਕੀਤੀ ਤੇਲ ਪਾਣੀ ਦੀ?
ਮਦਦ ਜੀ ਜੇ ਕਿਸੇ ਨੇ ਜੀ ਪੰਜ ਲੀਟਰ ਤੇਲ ਵੀ ਦਿਆ ਉਹਨਾਂ ਜੀ, ਮਮ ਚੋਰ ਜੀ, ਸਾਰੀ ਉਮਰ ਗਏ ਇੱਕ ਰੁਪਈਆ ਨਹੀਂ ਦੇ ਕੇ ਗਿਆ ਕੋਈ।
ਕੋਈ ਮਦਦ ਨਹੀਂ।
ਕਿਹੜੀਆਂ ਮਦਦਾਂ ਜੀ
ਜਿਹੜੀਆਂ ਪਹਿਲਾਂ ਵੱਡੀਆਂ ਲਾਈਆਂ ਆਪਾਂ
ਸਾਰੇ ਆਪ ਲਾਣ ਲੱਗੇ ਨਾ।
ਇਹਦਾ
ਔਰ ਦੇਖੋ ਜੀ, ਕਿਸਮਤ ਮਾੜੀ ਮਾਰੀ, ਮਾਰਾ ਪਿੰਡ ਕੀ ਪੰਚਾਇਤ ਵੀ ਨਹੀਂ ਚੱਲ ਰਹੀ ਜੀ, ਉਹ ਵੀ ਡੱਬਾ ਡਿੱਗ ਰਹੀ ਹੈ ਜੀ
ਦੋ ਵਜੇ ਹੋਰ ਲੱਗ ਜਾਣ।
ਇਹ ਪਿੰਡਾਂ ਵਿੱਚ ਫਿਰ
ਪੰਚਾਇਤ ਵੀ।
ਡੀਸੀ ਸਾਹਿਬ,
ਸਰ ਜੀ ਉਹਦਾ ਬੰਦਾ ਪੈਰ ਟੇਕ ਰਹੀ ਨੂੰ ਅੱਜ ਸਾਰੇ ਅਫਸਰ ਆ ਰਹੇ, ਸਾਰੇ ਲੀਡਰ ਆ ਰਹੇ।
ਡੀਸੀ ਸਾਹਿਬ ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਹੈ? ਯਾਰ ਮੈਂ ਖੜਾ ਹਾਂ ਡਰੇਨੇਜ ਤੇ, ਜਿਹੜੀ ਚਾਂਦੂ ਡਰੇਨੇਜ ਤੇ ਚਾਨੂ ਹੈਡ ਤੇ।
ਚਾਂਦੂ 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 ਹੈਡ।
So what is the problem? ਜਿਹੜੇ ਇੱਥੇ ਮੋਟਰਾਂ ਲੱਗੀਆਂ, ਦੋ ਤਾਂ ਮੋਟਰਾਂ ਹਜੇ ਵੀ ਸੜੀਆਂ ਵੀ ਆ ਯਾਰ, ਜਿਹੜੀਆਂ ਲਿਫਟ ਕਰਦੀਆਂ ਪਾਣੀ ਤੇ ਲਿਫਟ ਕਰਕੇ ਸਿੱਟਦੀਆਂ।
ਤਿੰਨ ਜੀ, ਤਿੰਨ।
ਸਟਿਲ ਜਿਹੜੀਆਂ ਤਿੰਨ ਮੋਟਰਾਂ ਹੈ ਉਹ ਸੜੀਆਂ ਵੀ ਐ, ਪੁਰਾਣੀਆਂ ਲੱਗੀਆਂ ਵੀ ਆ, ਉਹਨਾਂ ਨੂੰ ਯਾਰ ਉਹਨਾਂ ਨੂੰ ਤਾਂ ਠੀਕ ਕਰਵਾ ਦਿਓ ਇੱਕ ਤਾਂ। Another thing, that's another thing, there is another big problem. Drainage ਦੇ ਵਿੱਚ, ਅੰਦਰ ਡਰੇਨ ਦੇ ਵਿੱਚ ਜਿਹੜਾ ਡੀਐਫਓ ਡਿਪਾਰਟਮੈਂਟ ਹੈ, ਫੋਰੈਸਟ ਡਿਪਾਰਟਮੈਂਟ, ਉਹ ਦਰਖਤ ਲਾ ਰਿਹਾ ਹੈ। ਉਹ ਉਹਨਾਂ ਨੂੰ ਕਹੋ ਕਿ ਉਹ ਕੱਲ ਨੂੰ ਡਾਫ ਲੱਗ ਜਾਏਗੀ, ਰੋਕ ਲੱਗ ਜਾਏਗੀ। ਉਹ ਸਾਰਾ ਪਿੰਡ ਤੇ ਇਲਾਕੇ ਦੇ ਲੋਕ ਕਹਿੰਦੇ ਆ ਕਿ ਇਹ ਇਤਲਾਹ ਦਿਓ, ਅਸੀਂ ਜੇ ਪੱਟਦੇ ਆ ਸਾਨੂੰ ਕਹਿੰਦੇ ਪਰਚਾ ਕਰਾ ਦੇਣਗੇ, ਸਾਰਾ ਸਾਡਾ ਆਉਣ ਵਾਲੇ ਸਮੇਂ 'ਚ ਨੁਕਸਾਨ ਹੋ ਜਾਊਗਾ। This is a immediate relief what they want. Another thing, ਜੇ ਮੋਟਰਾਂ ਜੇ ਮੋਟਰਾਂ ਉਹ ਠੀਕ ਹੋ ਜਾਣ ਤਾਂ ਇਹਨਾਂ ਦਾ ਜਿਹੜਾ ਤੇਲ ਲੱਗ ਰਿਹਾ, ਹੁਣ ਇਹ ਕੰਟਰੀਬਿਊਸ਼ਨ ਕਰਕੇ ਆਪਦਾ ਤੇਲ ਪਾ ਰਹੇ ਹੈ, ਤੋ ਤੇਲ ਨਾਲ ਲਿਫਟ ਕਰਕੇ ਪਾਣੀ ਚੱਕ ਰਹੇ ਹੈ, ਉਹ ਇਹਨਾਂ ਦਾ ਤੇਲ ਹੈ ਜਿਹੜਾ ਉਹ ਲੱਗਣਾ ਬੰਦ ਹੋ ਜਾਏਗਾ। ਇੱਕ ਮੇਰੀ ਬੇਨਤੀ ਹੈ ਕਿ ਗਵਰਨਮੈਂਟ ਸਾਈਡ ਤੋਂ, ਤੁਹਾਡੇ ਸਾਈਡ ਤੋਂ ਜੇ ਕੋਈ ਇਹਨਾਂ ਦੀ ਤੇਲ ਪਾਣੀ ਦੀ ਵੀ ਆਪਾਂ ਮਦਦ ਕਰ ਸਕਦੇ ਹਾਂ ਤਾਂ ਉਹ ਇਹਨਾਂ ਨੂੰ ਕੋਈ ਪੰਜ ਸੱਤ ਦਿਨਾਂ 'ਚ ਰਿਲੀਫ ਹੋ ਜਾਏਗਾ, ਇਹਨਾਂ ਦੀਆਂ ਫਸਲਾਂ ਬਚ ਜਾਣੀਆਂ। ਸੋ ਇਮੀਡੀਏਟਲੀ ਦਾ ਆ ਰਿਲੀਫ ਹੈ ਕਰਨਾ, ਤੇ ਪਲੀਜ਼ ਇਹ ਮੋਟਰਾਂ ਵਾਲਾ ਤਾਂ ਜ਼ਰੂਰ ਕਰਾਓ। This is I think your one day job, ਇੱਕ ਦਿਨ ਦੀ ਕੰਮ ਹੈ ਇਹ।
ਦਰਖਤਾਂ ਵਾਲਾ, ਦਰਖਤਾਂ ਵਾਲਾ।
ਤੇ ਦਰਖਤਾਂ ਵਾਲਾ ਤੇ ਦਰਖਤਾਂ ਵਾਲਾ ਡੀਐਫਓ ਨੂੰ ਜ਼ਰੂਰ ਕਹਿ ਦਿਓ ਕਿ ਜਿੰਨੇ ਮਰਜ਼ੀ ਦਰਖਤ ਲਾ, ਲੇਕਿਨ ਡਰੇਨ ਦੇ ਵਿੱਚ ਕਿਉਂ ਲਾਈ ਜਾਂਦਾ? ਬਾਹਰਲੇ ਪਾਸੇ ਜੋ ਮਰਜ਼ੀ ਲਾਈ ਜਾ।
ਹਾਂ, ਪਲੀਜ਼, thank you. ਜਰੂਰ ਵਿਜ਼ਿਟ ਕਰਕੇ ਆਇਓ, ਮੈਂ ਉੱਥੇ ਉੱਥੇ ਹਾਂ। Thank you brother, thank you. ਹਾਂ ਹਾਂਜੀ। ਤੁਹਾਨੂੰ ਪੰਜ ਬੰਦੇ ਆ ਕੇ ਕੱਲ ਨੂੰ ਮਿਲ ਕੇ ਅਰਜੀ ਵੀ ਦੇ ਜਾਣਗੇ, ਸਮਝਾ ਵੀ ਜਾਣਗੇ। ਇਹ ਮੇਰੀ ਜ਼ਿੰਮੇਵਾਰੀ ਹੈ। ਪਿੰਡ ਵਾਲੇ ਆਉਣਗੇ ਤੁਹਾਡੇ ਕੋਲ।
ਜਾਵਾਂਗੇ ਜੀ।
Thank you ਜੀ। ਇਹ ਤਿੰਨੇ ਪਿੰਡਾਂ ਦੇ ਲੋਕ ਆ ਜਾਣਗੇ, ਇੱਕ ਇੱਕ ਬੰਦਾ, ਤਿੰਨੇ ਪਿੰਡਾਂ ਦੇ ਲੋਕ ਆ ਜਾਣਗੇ, ਪੰਜ ਜਣੇ ਆ ਜਾਣਗੇ ਜਾਂ ਛੇ ਆ ਜਾਣਗੇ, ਦੋ ਦੋ ਬੰਦੇ। Thank you, thank you sir. ਅੱਛਾ ਬਾਈ, ਗੱਲ ਇਹ ਹੈ, ਸੁਣੋ ਮਿੱਤਰੋ, ਜਿਹੜਾ ਤਾਂ ਤੁਸੀਂ ਬਣਾਉਣੇ ਆ ਉਹ ਪੁਲ ਜਾਂ ਸਾਰਾ ਸਿਸਟਮ ਸੈੱਟ ਕਰਨਾ, ਐਵੇਂ ਗੱਪ ਜਿੰਨੇ ਮਰਜ਼ੀ ਮਰਾਈ ਜਾਓ, ਜੇ ਤਾਂ ਆ ਗਈ ਸਰਕਾਰ ਤਾਂ ਉਹ ਸਾਰੇ ਕੱਢ ਦਿਆਂਗੇ ਇੱਕੇ ਵਾਰੀ ਚ ਕੜੇ ਲਈ।
ਹਾਂਜੀ, ਠੀਕ ਹੈ ਜੀ,
ਹਾਂ, ਸਹੀ ਗੱਲ ਹੈ ਜੀ।
ਤੇ ਸਮਝ ਗਿਆ, ਜਿਹੜਾ ਲੱਗਦਾ ਹੈ ਵੀ ਬਾਬਾ ਨਾਨਕ ਕਿਰਪਾ ਕਰੂਗਾ ਦੂਜੀ ਗੱਲ, ਅੱਜ ਆਏ ਆ ਪੂਰੇ Punjab ਚ ਘੁੰਮਦੇ ਫਿਰਦੇ ਆ, ਤਿਲ ਫੁੱਲ ਭੇਟਾ ਸਰਕਾਰ ਨਾ ਉੱਤੇ ਆ ਸਾਡੀ, ਨਾ ਥੱਲੇ ਆ ਸਾਡੀ।
ਕਰੂਗਾ ਜੀ।
ਨਾ ਨਾ, ਸਹੀ ਗੱਲ ਹੈ ਜੀ।
ਮੈਂ ਆਪਦੇ ਵੱਲੋਂ ਤੁਹਾਨੂੰ ਜਾਂ ਕਾਂਗਰਸ ਵੱਲੋਂ, ਸੀਬੀਆ ਸਾਹਿਬ ਖੜੇ ਆ, ਰਾਹੁਲ ਖੜਾ ਹੈ, ਦੁਰਲਭ ਖੜਾ ਹੈ, ਹੈਨਰੀ ਖੜਾ, ਸੰਧੂ ਸਾਹਿਬ ਸਾਡੇ ਜਨਰਲ ਸਕੱਤਰ ਆ ਭਰਾ, ਉਹ ਖੜੇ ਆ। ਅਸੀਂ ਆਪਦੇ ਵੱਲੋਂ ਤੁਹਾਨੂੰ ਤਿਲ ਫੁੱਲ ਭੇਟਾ, ਕਿਉਂਕਿ ਤਿੰਨ ਚਾਰ ਥਾਵਾਂ ਤੇ ਜਾਣਾ ਹੈ, ਰੋਜ਼ ਤੁਰਿਆ ਫਿਰਨਾ, ਪੰਜਾਹ ਹਜ਼ਾਰ ਰੁਪਇਆ ਨਗਦ ਦੇ ਕੇ ਜਾਂਦੇ ਆ, ਇਹਦਾ ਤੇਲ ਤੂਲ ਲੈ ਲਓ ਤੁਸੀਂ ਆਪਦਾ, ਕੋਈ ਉਧਾਰ ਨਹੀਂ, ਕੋਈ ਫਲਾਂ ਨਹੀਂ, ਇਹ ਆਪਦੇ ਉਹਦੇ ਤੋਂ ਬਾਅਦ ਤਿਲ ਫੁੱਲ ਭੇਟਾ ਜਿਹੜੀ ਮਦਦ
ਨਾ ਨਾ, ਨਾ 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 ਜੀ, ਬਹੁਤ ਨਾ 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 ਜੀ, ਬਹੁਤ
ਚਲੋ ਇੰਨਾ ਵੀ ਬਹੁਤ ਹੈ ਜੀ।
ਸੋ ਮੇਰੀ ਆ
ਸੋ ਨਿਹਾਲ।
ਲਾਓ ਜੀ, ਲਾਓ। ਆ ਹਾਂ ਲੈ ਵੀ ਬੱਬੀ, ਲਓ ਸਰ ਆ ਵੀ ਆ ਸੱਚ। ਚਲੋ ਸਰਪੰਚ ਲੈ ਲੈ, ਜੋ ਮਰਜ਼ੀ ਫੜ ਲਓ, ਕੋਈ ਨਹੀਂ। ਆ ਸਾਡੇ ਧੀਮਾਨ ਸਾਹਿਬ ਵੀ ਆਏ ਆ, ਇਹਨਾਂ ਦਾ ਵੀ।
ਉਹ ਸੇਵਾਦਾਰ ਹੈ ਜੀ, ਉਹ ਟਰਾਲੀ ਵਾਲਾ।
ਚਲੋ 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 ਚਲੋ। ਇਹ ਇਹ
ਕੋਈ ਨਹੀਂ, ਕੋਈ ਨਹੀਂ, ਸਾਂਝੇ ਰਹੇ ਉਰੇ ਰੱਖ ਲਾਂਗੇ ਕੋਈ।
ਸਾਂਝੇ ਰੱਖਿਓ ਬਾਈ, ਸਾਂਝੇ।
ਹਾਂ, ਮੇਰੇ ਕੋਲ ਜੀ ਸਾਂਝੇ ਕਮੇਟੀ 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 ਆਪਣੀ ਕਮੇਟੀ ਬਣੀ ਵੀ ਆ ਬਾਈ ਜੀ।
ਓ ਹੈਲੋ, ਓ ਹੈਲੋ, ਸੁਣੋ,
ਓਕੇ ਓਕੇ, ਠੀਕ ਹੈ ਸਰਪੰਚ, ਠੀਕ ਹੈ, ਓਕੇ ਓਕੇ।
ਕੋਈ ਚੱਕਰ ਨਹੀਂ ਯਾਰ, ਕਮਾਲ ਕਰ।
ਸੁਣੋ, ਗੱਲ ਸੁਣ ਲਓ। ਇਹ ਜੇ ਤੁਹਾਨੂੰ ਲੱਗਦਾ ਹੋਇਆ ਵੀ ਤੇਲ ਬਿਨਾ ਤੁਹਾਡਾ ਕੰਮ ਠਲਦਾ ਵੀ ਹੋਰ ਚਾਹੀਦਾ, ਹੋਰ ਵੀ ਦੇ ਦੂੰਗਾ ਭੇਜ।
ਇੱਧਰ ਆ ਜਾਓ ਜੀ, ਦੇਖੋ ਜੀ ਬਣਾ ਕੇ।
ਆ ਮੋਟਰ ਦੇਖੋ ਜੀ।
ਪਤਾ ਜੀ, ਉਹ ਤਾਂ ਗੌਰ ਹੀ ਨਹੀਂ ਕਰ ਰਹੇ ਜੀ, ਦੇਸੀ ਸੇ ਲੋਕ ਆ ਜੀ, ਬਾਰਡਰ ਤੇ ਹੁਆ।
ਆਹ ਹੁਣ ਤਾਂ ਰੈਗੂਲੇਟਰ ਲਾ ਕੇ ਨਾ ਬਾਈ ਜੀ, ਆਹ ਘੱਗਰ ਚ ਪਾਣੀ ਸਿੱਟਿਆ ਹੋਇਆ ਜੀ।
ਨਾ ਜੀ।
ਇੱਕ ਮਿੰਟ ਜੀ, ਕੋਈ ਬੜਾ ਬਦਲ ਕੇ ਪਰਾ ਤੂੰ ਸਾਈਡ ਤੇ ਹੋ ਲੈ।
ਜੀ ਪਤਾ ਕੀ ਹੈ, ਆਪਾਂ ਨੂੰ ਚਾਹੀਦੀਆਂ ਇਹੋ ਜਿਹੀਆਂ ਮੋਟਰਾਂ ਪੰਜ ਛੇ ਹੋਰ ਦੂਜੀਆਂ।
ਕਿਉਂ ਯਾਰ ਇਧਰ ਖੜ ਜੋ ਯਾਰ, ਆ ਗਈ ਆ ਗਈ, ਗੱਲ ਤਾਂ ਕਰ ਲੈਂਦੇ ਯਾਰ।
ਹਾਂ ਹਾਂ,
ਆ ਬਾਈ ਜੀ ਰੈਗੂਲੇਟਰ ਲਾਇਆ ਹੋਇਆ ਜੀ ਆਪਣਾ ਘੱਗਰ ਤੇ ਚੋਏ ਵਾਲਾ ਤੋਂ।
ਇਹ ਚੱਲ ਰਹੀਆਂ ਨੇ ਕਿਰਾਏ ਤੇ ਸਾਰੀਆਂ ਚਾਰ ਮੋਟਰਾਂ ਜਿਹੜੀਆਂ ਆਪਾਂ ਨੂੰ, ਜੇ ਇਹੋ ਜਿਹੀ ਪੰਜ ਮੋਟਰਾਂ ਹੋਰ ਮਿਲ ਜਾਣ ਵੱਡੀਆਂ ਸੌ ਵਾਲੀਆਂ, ਪੰਜ ਸੌ ਦਾ ਲੱਗ ਜੇ ਇੱਥੇ ਆਪਣੇ ਟਰਾਂਸਫਾਰਮਰ, ਆਪਾਂ ਨੂੰ ਤੇਲ ਫੂਕਣ ਦੀ ਲੋੜ ਨਹੀਂ।
ਇਹ ਇੱਧਰ ਜਾਊਗਾ ਜੀ, ਫਿਰ ਘੱਗਰ ਉੱਚਾ ਹੋ ਰਿਹਾ ਜੀ ਘੱਗਰ ਵਾਲੇ ਦਾ।
ਜਿਹੜਾ ਇਹ ਤੇਲ, ਹਾਂ, ਇੱਕ ਟੋਪ ਲਾਈਨ ਦਾ ਪਤਾ ਕੀ ਹੈ ਜੀ ਆਪਾਂ ਨੂੰ, ਉਹ ਨਾਲ ਹੀ ਸਾਫ਼ ਕਰਾਉਣੀ ਆ ਆਪਣੀ, ਠੀਕ ਹੈ ਨੀ ਗੱਲ?
ਪੰਜ ਮੋਟਰਾਂ ਦੇ ਦਿਆਂਗੇ ਯਾਰ।
ਇੱਕ ਕਿਲੋਮੀਟਰ ਦੀ ਆ ਉਹ, ਆਪਾਂ ਨੂੰ ਚਾਹੀਦੀ ਟੋਪ ਲਾਈਨ।
ਮੈਂ ਇਹਨਾਂ ਨੂੰ ਕਹਿਤਾ ਜੀ, ਮੈਂ ਤੂੰ ਪੋਕੋ ਮੰਗਾ ਲਓ, ਜਿਹੜਾ ਖਰਚਾ ਹੈ ਮੈਂ ਦੇ ਜੂੰਗਾ ਇਹਨਾਂ ਨੂੰ ਕਹਿ।
ਅਸਲ ਬਾਈ ਜੀ ਨਾ ਤਾਂ ਮੋਟਰਾਂ ਹੱਲ ਹੈਗੀਆਂ ਜੀ, ਜਦੋਂ ਤੱਕ ਆਪਣੀ ਝੰਬੋ ਚੋਆ ਦਾ ਹੱਲ ਨਹੀਂ ਹੁੰਦਾ ਜੀ, ਕੋਈ ਹੱਲ ਨਹੀਂ ਹੈਗਾ ਜੀ ਆਪਣਾ।
ਠੀਕ ਹੈ ਜੀ ਗੱਲ। ਇੱਕ ਉਹ ਤੁਸੀਂ ਕਹਿ ਰਹੇ ਸੀਗੇ ਵੀ ਦੋ ਢੋਲ ਤੇਲ ਦੇ, ਆਪਣੇ ਕੋਲ ਕੋਈ ਢੋਲ ਨਹੀਂ ਇਹਦੇ,
ਓ ਯਾਰ, ਤੈਨੂੰ
ਹਾਂ ਜੀ,
ਇਹਨੂੰ ਦੇ ਕੇ ਗਏ।
ਪੰਜਾਹ ਹਜ਼ਾਰ ਰੁਪਇਆ ਦੇ।
ਪੰਜਾਹ ਹਜ਼ਾਰ ਰੁਪਏ ਦੇ ਦੋ ਤੁਹਾਨੂੰ।
ਦੇਖੋ ਜੀ, ਮੈਂ ਗੱਲ ਇਹ ਕਹਿ ਰਿਹਾ ਹਾਂ ਵੀ ਦੋ ਟੋਲ ਤੁਸੀਂ ਦੇ ਕੇ ਗਏ ਹੋ, ਠੀਕ ਹੈ ਗੱਲ, ਸਾਡੇ ਕੋਲ ਤੇਲ ਉਰੇ ਆਇਆ ਨਹੀਂ।
ਨਹੀਂ, ਮੈਂ ਨਹੀਂ ਦੇਖੇਗਾ, ਮੈਂ ਤਾਂ ਨਹੀਂ ਦੇਖੇਗਾ, ਮੈਂ ਕੋਈ ਮੈਂ ਸੁਣਿਆ ਵੀ ਆਏ ਨੇ।
ਤੁਸੀਂ ਇਹ ਕਹਿੰਦੇ ਹੋ ਵੀ ਦੋ ਢੋਲ ਆਏ ਸੀਗੇ। ਤੇ ਉਰੇ ਕੋਈ ਤੇਲ ਨਹੀਂ ਆਇਆ।
ਕਿਸ ਕੋਲ ਆਏ ਨਹੀਂ? ਆਏ ਨਹੀਂ।
ਆਪਣਾ।
ਚਲੋ ਹੁਣ ਤਾਂ ਨਗਦ ਪੈਸੇ ਦੇਤੇ ਤੁਹਾਨੂੰ, ਹੁਣ ਨਗਦ ਪੈਸੇ ਦੇਤੇ ਹੈ, ਨਗਦ ਪੈਸੇ ਫੜਾਤੇ।
ਪਰ ਪਰਾਂ
ਆਪਣੇ ਵਾਲੀ ਫਰੀ ਤਾਂ ਕਹਿ ਰਿਹਾ।
ਚੱਲ ਇੱਧਰ ਸੁਣ ਯਾਰ ਹੁਣ ਗੱਲ।
ਉਹ ਗੱਲ ਉਹ ਗੱਲ ਸੁਣ ਯਾਰ, ਗੱਲ ਉਹ ਬੰਦ ਕਰ।
ਨਵੀਂ ਗੱਲ ਨਹੀਂ।
ਇਹ ਪੰਜ ਹਜ਼ਾਰ ਮੰਗਦੇ ਸੀ, ਪੰਜਾਹ ਦੇ ਤੇ।
ਹੁਣ ਖੜੇ ਯਾਰ, ਜਿਹੜੀ ਪੋਗ ਤੈਨੂੰ ਪੰਜਾਹ ਹਜ਼ਾਰ ਰੁਪਿਆ ਤੁਹਾਨੂੰ ਦਿੱਤਾ ਹੈ ਤੇਲ ਵਾਸਤੇ ਸਾਡਾ। ਦੂਜੀ ਪੋਕਲੈਨ ਦੀ ਜਿਹੜੀ ਗੱਲ ਹੈ, ਉਹ ਜਿਹੜੀ ਆ ਪੋਕਲੈਨ ਜਿਹੜੀ ਤੁਹਾਨੂੰ ਸਫਾਈ ਕਰਨ ਵਾਲਾ, ਉਹ ਭੇਜ ਦਿੰਦੇ ਆ, ਉਹ ਕਰਾ ਦਿੰਦੇ ਆ। ਬੱਬੀ ਜੀ, ਉਹ ਕਰਾਓ ਬਈ, ਕਰਾਓ ਜੀ, ਕਰਾਓ।
ਇੱਥੇ ਪ੍ਰਧਾਨ ਸਾਹਿਬ ਛੋਟੀ ਮਸ਼ੀਨ ਨਾਲ ਸਫਾਈ ਨਹੀਂ ਹੁੰਦੀ ਹੈਗੀ, ਬੇਨਤੀ ਹੈ।
ਪੋਕਲੈਨ ਦਾ ਪੋਕਲੈਨ ਸੁਣੋ, ਸੁਣ ਲਓ, ਸਾਨੂੰ ਮਿਲ ਗਈ ਅਸੀਂ ਭੇਜ ਦਿੰਦੇ ਆ, ਤੁਹਾਨੂੰ ਮਿਲ ਗਈ ਤੁਸੀਂ ਇਹਨਾਂ ਦੋਵਾਂ ਨੂੰ ਦੱਸ ਦਿਓ ਵੀ ਭਾਈ ਇੰਨੇ ਦੀ ਮਿਲਦੀ ਆ, ਅਸੀਂ ਉਹ ਲਾ ਦਿਆਂਗੇ।
ਪੋਕਲੈਨ ਵੱਡੀ ਹੁੰਦੀ ਹੈ।
ਇਹਨਾਂ ਨੇ ਚੰਦ ਵਾਲਿਆਂ ਨੇ ਪੰਜ ਹਜ਼ਾਰ ਮੰਗੇ ਸੀ, ਤੂੰ ਪੰਜਾਹ ਦੇ ਦੇ।
ਅਸੀਂ ਲਾ ਦਿਆਂਗੇ, ਮੈਂ ਦੇ ਦੂੰ। ਕੋਈ।